ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਦੀਆਂ ਨੇ, ਇੱਕ ਤਾਜੀ ਸੂਈ ਆ, ਇੱਕ ਬਾਈ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਮਾਲਕਾਂ ਦਾ ਦੂਜਾ ਕਿਹਾ ਜਾਣੇ, ਤੀਜਾ ਮੰਨ ਲਓ।
ਠੀਕ ਆ ਬਾਈ, ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਗਿਆਰਾਂ ਬਾਰਾਂ ਵਜੇ।
ਬੱਚਾ ਕੀ ਦਿੱਤਾ ਬਾਈ?
ਬੱਸਾ ਜੀ।
ਬੱਚਾ ਦਿੱਤਾ।
ਹਾਂਜੀ।
ਤੇ ਜੇਰ ਪੈ ਗਈ ਹੈ?
ਹਾਂਜੀ, ਇਹ ਰੋ ਪਈ ਹੈ ਜੀ।
ਜੇਰ ਬਾਈ ਆ ਬੱਠਲ ਦੇ ਵਿੱਚ ਰੱਖੀ ਬੈਠਾ, ਓਕੇ ਆ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਤੜਕੇ ਕੱਢਿਆ ਸੀ ਸੱਤ ਕਿਲੋ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਮਾਲਕਾਂ ਨੇ ਤਾਂ ਇਹਦਾ ਬਾਈ ਤੇਈ ਕਿਲੋ ਦੱਸਿਆ ਗਿਆ, ਜਾਣੀ ਕਿ ਵੀਹ ਮੰਨ ਕੇ ਲੈ ਕੇ ਜਾਵੇ ਬੰਦਾ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥੋੜੇ ਥੋੜੇ ਸਿੰਗ ਆ, ਮੂੰਹ ਠੰਡੀ ਆ ਨਾ ਬਾਈ?
ਹਾਂਜੀ ਹਾਂਜੀ।
ਹਾਂ, ਉਹ ਠੰਡੀ ਆ, ਫੇਸ ਫੂਸ ਚੰਗਾ, ਨਾਸਾਂ ਨੂਸਾਂ ਗੁਲਾਬੀ ਆ। ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਬਾਈ, ਗੁਲਾਬੀ ਥਣ।
ਆਰਡਰ ਦਾ ਹਜੇ ਸ਼ਾਮ ਤਾਈਂ ਹੋਰ ਤਿਆਰ ਕਰ ਲੈਣਾ, ਹੁਣੀ ਚੋਈ ਆ।
ਠੀਕ ਆ ਬਾਈ। ਹੂੰ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਕਮਾਲ ਦਾ, ਗੁਲਾਬੀ ਥਣ, ਚਾਰੇ ਥਣ ਨਿਕਣਵੇਂ, ਇੱਕੋ ਜਿਹਾ ਬਾਈ ਥਣ ਲੱਗਿਆ। ਤੋਰਾ ਤਾਰਾ ਚੈੱਕ ਕਰੋ ਬੈਠ ਦਾ, ਕਮਾਲ ਦਾ ਬਾਈ।
ਸੀਲ ਠੰਡੀ ਆ ਡਾਕਟਰ ਸਾਹਿਬ, ਜਮਾ ਐ ਚਾਹੇ ਜਿਹੜੇ ਵਿਚਾਲੇ ਬੈਠਾ ਰਿਹਾ, ਐ ਨਹੀਂ ਕੋਈ ਵਾਸਤਾ ਵੀ ਨਹੀਂ।
ਠੀਕ ਆ, ਹੂੰ ਹਿੱਲਣਾ ਤਾਂ ਹੈ ਹੀ ਨਹੀਂ ਹਨਾ?
ਨਾ ਨਾ, ਜਮਾ ਹੀ ਨਹੀਂ।
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਆ।
ਲੈ ਲੈ
ਲੈ ਬਾਈ ਰੱਸਾ ਬਾਈ ਨੇ ਲੈ ਛੱਡਿਆਂ ਗਈ ਆ।
ਲਓ।
ਲੈ ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ ਨਾ, ਗਾੜਾ ਹੀ ਚੀਪਾ ਹੀ ਮਾਰਦੀ ਆ, ਦੇ ਸਕਦੇ ਬਾਈ।
ਹਾਂਜੀ।
ਚਵਾਈ ਚੁਈ ਬਹੁਤ ਚੰਗੀ ਆ, ਦੁੱਧ ਬਹੁਤ ਚੰਗਾ ਦੇਊਗੀ। ਹੂੰ ਬਾਕੀ ਤੋਰਾ ਤਾਰਾ ਚੰਗਾ, ਆਰਡਰ ਚੰਗਾ, ਚੰਗੀ ਆ ਬੜ ਸੁਨੱਖੀ ਆ ਬਾਈ, ਤੇ ਥਣ ਬੜਾ ਚੰਗਾ, ਚਵਾਈ ਬੜੀ ਚੰਗੀ ਆ। ਤੇ ਕੀ ਮੁੱਲ ਆ ਭਰਾ ਇਹਦਾ ਫਿਰ? ਜਾਇਜ਼ ਹੋਊਗਾ? ਠੀਕ ਆ ਬਾਈ, ਮੁੱਲ ਆ ਬਾਈ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਆਰਡਰ ਦੇਖੋ ਬਈ, ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਬਿਊਟੀ ਵੀ ਚੰਗੀ, ਠੰਡੀ ਠੰਡੀ।
ਭਾਈ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ ਡਾਕਟਰ ਸਾਹਿਬ, ਵਾਸਤਾ ਵੀ ਨਹੀਂ ਜਮਾ ਬੈਠਦਾ।
ਹੂੰ ਸਹੀ ਗੱਲ ਹੈ, ਹਿੱਲਣਾ ਤਾਂ ਹੀ ਨਹੀਂ ਹੈ ਨਾ ਕਰ।
ਲੈ ਨਾ ਨਾ ਨਾ।
ਕਿਆ ਬਾਤ ਹੈ, ਲੇਵਾ ਬਹੁਤ ਚੰਗਾ ਬਈ, ਦੁੱਧ ਵਾਕਈ ਚੰਗਾ ਪਾਊ।
ਹਾਂਜੀ। ਥਾਂ ਥੂ ਦੇਖੋ ਡਾਕਟਰ ਸਾਹਿਬ ਕਿੰਨਾ ਕੰਮ ਦਾ ਬੈਠਦਾ।
ਹੂੰ ਗੁਲਾਬੀ ਥਣ ਮੁੱਠੀ ਵਾਲਾ।
ਨਾ ਮੂਹਰੇ ਨਾੜਾਂ ਨੂੜਾਂ ਦੇਖੋ,
ਠੀਕ ਆ। ਹੂੰ ਨਾਲਾਂ ਨੂਲਾਂ ਬਈ ਲੈ ਫੁੱਲ ਚੰਗੀਆਂ, ਕਿਆ ਬਾਤ ਹੈ।
ਐਂ ਦੇਖੋ, ਆਹ ਦੇਖੋ।
ਹੂੰ ਸਹੀ ਗੱਲ ਆ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਡਾਕਟਰ ਸਾਹਿਬ ਬੈੜ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਕੱਢੂ ਜੀ ਦੋ ਤੋਂ ਤਿੰਨ ਹਜੇ ਹਜੇ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਦੱਸਿਆ ਛੱਬੀ ਸਤਾਈ ਲੀਟਰ ਮਾਲਕਾਂ ਨੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਫੁੱਲ ਕੱਦ ਦਾ, ਅਡਰ ਕਮਾਲ ਦਾ, ਫੇਸ ਬਿਊਟੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਦਿਨ ਕਰਮ ਵਾਲੀ ਹਜੇ ਬਈ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਵੜ, ਸੁਨੱਖੀ ਆ, ਦੁੱਧ ਵਾਕਈ ਚੰਗਾ ਪਾ ਦੂਗੀ, ਕਿਉਂ ਬਈ ਥਣ ਬੜਾ ਕਮਾਲ ਦਾ ਲੱਗਿਆ। ਅਡਰ ਵੀ ਸੋਹਣਾ ਤਿਆਰ ਕਰਦੀ ਹੁੰਦੀ ਆ। ਹਜੇ ਬਾਈ ਕੱਚੀ ਕੱਚੀ ਆ, ਲੈਂਦੀ ਆ ਦੋ ਚਾਰ ਦਿਨ, ਉਦੋਂ ਨੂੰ ਅਡਰ ਦੀ ਕੁਆਲਿਟੀ ਹੋ।
ਇਹਦੇ ਦੇ ਵਿਚਾਲੇ ਖੜਾ ਲਾ, ਚਾਹੇ ਇੰਨੀ ਸੀਲ ਠੰਡੀ ਮਰਜ਼ੀ ਹੱਥ ਫੇਰੀ ਕਰੀ ਚੱਲ।
ਠੀਕ ਆ।
ਹਾਂ
ਲੈ ਬਾਈ ਵਿਹੜੇ ਦੇ ਬਾਈ ਕਹਿੰਦਾ ਵਿਚਾਲੇ ਖੜਾ ਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨਹੀਂ ਨਹੀਂ ਹਨਾ ਬਾਈ।
ਲੈ। ਹਾਂਜੀ,
ਹੂੰ ਤੇ ਮੁੱਲ ਇਹਦਾ ਕੀ ਹੈ ਬਾਈ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੋਊਗਾ।
ਹਾਂਜੀ, ਮੁੱਲ ਜਾਇਜ਼ ਹੋਊਗਾ।
ਫੇਸ ਦੇਖੋ ਬਾਈ, ਫੇਸ ਬਹੁਤ ਚੰਗਾ, ਰੰਗ ਰੂਪ ਚੰਗਾ, ਬਾਕੀ ਵਜਨ ਵਾਲੀ ਵਹਿੜ ਆ ਹਨਾ ਬਾਈ, ਤੇ ਸੀਲਾ ਵੀ ਨਹੀਂ ਹੈਗੀ, ਫੁੱਲ ਵਜਨ ਆ ਬਾਈ, ਤੋਰਾ ਤਾਰਾ ਚੰਗਾ, ਅਡਰ ਦੀ ਜਿਹੜੀ ਕੁਆਲਿਟੀ ਆ ਕਮਾਲ ਦੀ ਆ ਬਾਈ।
ਹਾਂਜੀ ਹਾਂਜੀ
ਹਜੇ ਹੋਰ ਵੀ ਅਡਰ ਸੋਹਣਾ ਤਿਆਰ ਕਰ ਲਓ, ਕੱਚੀ ਕੱਚੀ ਆ ਹਜੇ। ਚਵਾਈ ਬਹੁਤ ਚੰਗੀ ਨਿਕਲੂ, ਚੀਪਾ ਚੂਪਾ ਪੂਰਾ। ਠੀਕ ਆ, ਚੀਪਾ ਚੂਪਾ ਬਾਈ ਕਹਿੰਦਾ ਪੂਰਾ ਐ ਪੋਲੀ ਆ ਚਵਾਈ। ਨਾੜਾਂ ਦੇਖੋ ਬਾਈ, ਨਾੜਾਂ ਦਿਖਾਉਂਦੇ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ ਨੇ। ਲੈ ਲੈ ਵੀ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਦੇਖੋ, ਵੱਡੀ ਨਾੜ ਦੁੱਧ ਵਾਲੀ ਬਹੁਤ ਚੰਗੀ ਆ ਬਾਈ। ਤੇ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਮੁੱਲ ਆ ਜਿਹੜਾ ਫੋਨ ਤੇ ਹੋਊਗਾ। ਠੰਡੀ ਸੀਲ ਆ ਹਨਾ ਬਾਈ ਬੈੜ ਫੁੱਲ।
ਹਾਂਜੀ ਹਾਂਜੀ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ ਡਾਕਟਰ ਸਾਹਿਬ ਨਾਲ ਐਂ ਬੈਠੀ।
ਹੂੰ ਹਿੱਲਣਾ ਤਾਂ ਹੈ ਹੀ ਨਹੀਂ ਗਾ। ਠੀਕ ਆ ਬਾਈ। ਤੇ ਨਗ ਬਾਈ ਕੋਲੇ ਬਾਈ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।